ਸਾਹਿਬ ਮਹਾਰਾਜ ਦੇ ਵੱਡੇ ਸੁਪੁੱਤਰ ਨੇ ਔਰ ਚੌਥੀ ਪਾਤਸ਼ਾਹੀ ਦਾ ਵਕਤ ਆ ਗਿਆ। ਬਾਬਾ ਸ਼੍ਰੀ ਚੰਦ ਸਾਹਿਬ ਦੀ ਉਮਰ ਵੀ ਵੱਡੀ ਹੋ ਗਈ। ਲੰਬੀਆਂ ਜਟਾਵਾਂ, ਤਿੰਨ ਚਾਰ ਪੰਜ ਮਗਰ ਸੇਵਾਦਾਰ ਚੇਲੇ ਤੁਰੇ ਨੇ। ਬੜੀ ਮਸਤ ਚਾਲ ਵਿੱਚ ਬਾਬਾ ਸ਼੍ਰੀ ਚੰਦ ਸਾਹਿਬ ਸੰਗਤ ਵਿੱਚ ਪ੍ਰਵੇਸ਼ ਕੀਤੇ। ਬਾਹਰੀ ਤੌਰ ਤੇ ਵੀ ਇਹ ਸਚਾਈ ਹੈ ਕਿ ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ ਭਗਤਾਂ ਕੇਰੀ, ਵੇਖੋ ਮਾਰਗ ਚੱਲਣਾ ਮਸਤਾਨੀ ਚਾਲ ਵਿੱਚ ਆਏ। ਜਦੋਂ ਸੰਗਤ ਵਿੱਚ ਆ ਗਏ, ਗੁਰੂ ਰਾਮਦਾਸ ਮਹਾਰਾਜ ਜੀ ਨੇ ਦੂਰੋਂ ਵੇਖਿਆ ਬਾਬਾ ਸ਼੍ਰੀ ਚੰਦ ਸਾਹਿਬ ਆਉਂਦੇ ਨੇ। ਅਦਬ ਨਾਲ ਗੁਰੂ ਰਾਮਦਾਸ ਮਹਾਰਾਜ ਉੱਠ ਕੇ ਖੜੇ ਹੋ ਗਏ, ਹੱਥ ਜੋੜੇ। ਸੰਗਤ ਵੇਖਣ ਲੱਗ ਪਈ, ਕੌਣ ਆਇਆ, ਕੌਣ ਆਇਆ, ਗੁਰੂ ਰਾਮਦਾਸ ਜੀ ਨੇ ਕਿਉਂ ਇਦਾਂ ਹੱਥ ਜੋੜੇ ਨੇ? ਬਾਬਾ ਬੁੱਢਾ ਸਾਹਿਬ ਨੇ ਵੇਖ ਕੇ ਕਈਆਂ ਨੂੰ ਦੱਸਿਆ ਬਾਬਾ ਸ਼੍ਰੀ ਚੰਦ ਸਾਹਿਬ ਆਏ। ਵੱਡੀ ਉਮਰ ਦੇ ਸਿੱਖਾਂ ਨੂੰ ਪਤਾ ਸੀ, ਉਹਨੇ ਇੱਕ ਦੂਜੇ ਨੂੰ ਦੱਸਣਾ ਸ਼ੁਰੂ ਕਰਤਾ, ਇਹ ਬਾਬਾ ਸ਼੍ਰੀ ਚੰਦ ਸਾਹਿਬ ਆਏ ਨੇ, ਗੁਰੂ ਨਾਨਕ ਸਾਹਿਬ ਦੇ ਵੱਡੇ ਸੁਪੁੱਤਰ ਨੇ, ਮਹਾਨ ਤਪਸਵੀ ਨੇ ਬਾਬਾ ਸ਼੍ਰੀ ਚੰਦ ਸਾਹਿਬ। ਤਾਂ ਗੁਰੂ ਰਾਮਦਾਸ ਮਹਾਰਾਜ ਉੱਠ ਕੇ ਖੜੇ ਹੋ ਗਏ, ਅਦਬ ਨਾਲ ਹੱਥ ਜੋੜ ਕੇ ਖਲੋ ਗਏ। ਔਰ ਬਾਬਾ ਸ਼੍ਰੀ ਚੰਦ ਸਾਹਿਬ ਨੇ ਖਲੋਂਦਿਆਂ ਸਾਰ ਇੱਕੋ ਗੱਲ ਕਹੀ, ਤੂੰਹੀਓ ਗੁਰੂ ਰਾਮਦਾਸ ਹੈ। ਉਮਰ ਵੀ ਵੱਡੀ ਹੈ ਨਾ ਬਾਬਾ ਸ਼੍ਰੀ ਚੰਦ ਸਾਹਿਬ। ਕਹਿੰਦੇ ਤੂੰਹੀਓ ਗੁਰੂ ਰਾਮਦਾਸ ਹੈ। ਤੇ ਮੋਹਰਿਓਂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਕਿਹਾ, ਜੀ ਮੈਨੂੰ ਹੀ ਗੁਰੂ ਨਾਨਕ ਦੇ ਘਰ ਦਾ ਚਾਕਰ ਗੁਰੂ ਰਾਮਦਾਸ ਕਹਿੰਦੇ ਨੇ, ਮੈਨੂੰ ਹੀ ਸੰਗਤ ਗੁਰੂ ਨਾਨਕ ਦੇ ਘਰ ਦਾ ਚਾਕਰ ਗੁਰੂ ਰਾਮਦਾਸ ਕਹਿੰਦੀ ਹੈ, ਮੇਰਾ ਹੀ ਨਾਮ ਗੁਰੂ ਰਾਮਦਾਸ ਹੈ। ਅੱਗਿਓਂ ਫਿਰ ਬਾਬਾ ਸ਼੍ਰੀ ਚੰਦ ਸਾਹਿਬ ਨੇ ਬੜੇ ਵਿਅੰਗ ਵਿੱਚ ਕਿਹਾ, ਦਾੜਾ ਬਹੁਤ ਲੰਬਾ ਵਧਾਇਆ ਹੋਇਆ ਹੈ, ਕਾਸ ਵਾਸਤੇ? ਇਤਨਾ ਲੰਬਾ ਦਾੜਾ ਵਧਾਇਆ ਹੈ ਕਾਸ ਵਾਸਤੇ? ਜਦੋਂ ਇਹ ਗੱਲ ਕਹੀ, ਮੋਹਰਿਓਂ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਜਵਾਬ ਸੁਣਿਓ। ਇਹ ਪੂਰੀ katha ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਆਈ। ਕਹਿੰਦੇ ਸ਼੍ਰੀ ਚੰਦ ਤਬ ਗਿਰਾ ਉਚਾਰੀ। ਗਿਰਾ ਉਚਾਰੀ ਦਾ ਅਰਥ ਜ਼ਬਾਨ ਤੋਂ ਬੋਲੇ, ਮਿੱਠੇ ਪਿਆਰ ਨਾਲ ਬੋਲ ਕੇ ਪਤਾ ਕੀ ਕਿਹਾ? ਸ਼੍ਰੀ ਚੰਦ ਤਬ ਗਿਰਾ ਉਚਾਰੀ, ਕਾਹੇ ਵਧਾਇਓ ਦਾੜੀ ਭਾਰੀ। ਐਡੀ ਲੰਬੀ ਦਾੜੀ ਕਿਉਂ ਵਧਾਈ ਹੈ? ਮੋਹਰਿਓਂ ਜਵਾਬ ਸੁਣਿਓ। ਰਾਮਦਾਸ ਗੁਰ ਨਿਮਰ ਵੈ ਕੇ, ਬੜੀ ਨਿਮਰਤਾ ਚ ਧੰਨ ਗੁਰੂ ਰਾਮਦਾਸ ਜੀ ਬੋਲੇ। ਰਾਮਦਾਸ ਗੁਰ ਨਿਮਰ ਵੈ ਕੇ, ਕਹੋ ਕਿ ਆਪ ਕੇ ਸਾਧੂ ਜੋ ਹੈ, ਤਿਨ ਕੇ ਚਰਨ ਪੁੱਛਨੇ ਕਾਰਣ, ਇਮ ਕਹਿ ਲੱਗੇ ਚਰਨ ਤੇ ਝਾੜਨ। ਅਦਬ ਨਾਲ ਬੋਲੇ ਜੀ, ਤੁਹਾਡੇ ਵਰਗੇ ਸਾਧੂਆਂ ਦੇ ਚਰਨ ਝਾੜਨ ਵਾਸਤੇ ਵਧਾਇਆ। ਬਾ ਇੰਨੀ ਗੱਲ ਕਹਿਣ ਦੀ ਦੇਰ ਸੀ, ਬਾਬੇ ਸ਼੍ਰੀ ਚੰਦ ਦਾ ਦਿਲ ਫਿਸ ਗਿਆ ਅੰਦਰੋਂ ਇੱਕਦਮ। ਐਡੇ ਵੱਡੇ ਤਖਤ ਦੇ ਮਾਲਕ, ਇੰਨੀ ਵੱਡੀ ਨਿਮਰਤਾ, ਐਡੇ ਵੱਡੇ ਤਖਤ ਦੇ ਮਾਲਕ ਤੇ ਇੰਨੀ ਗਹਿਰੀ ਨਿਮਰਤਾ, ਬਾਬੇ ਸ਼੍ਰੀ ਚੰਦ ਦਾ ਹਿਰਦਾ ਦਿਲ ਫਿਸ ਗਿਆ। ਜਦੋਂ ਕਿਹਾ ਨਾ, ਆਪ ਕੇ ਜੈਸੇ ਸਾਧੂ ਜੋ ਹੈ ਤਿਨ ਕੇ ਚਰਨ ਪੋਛਨੇ ਕਾਰਨ, ਇਮ ਕਹਿ ਲੱਗੇ ਚਰਨ ਤੇ ਝਾੜਨ। ਮੋਰੇ ਹੁਣ ਬਾਬਾ ਸ਼੍ਰੀ ਚੰਦ ਫਿਰ ਕੀ ਕਹਿੰਦੇ? ਕਹਿੰਦੇ ਖੁਸ਼ ਹੋ ਕੇ ਬੋਲਦੇ। ਬਾਬੇ ਸ਼੍ਰੀ ਚੰਦ ਦਾ ਦਿਲ ਫਿਸ ਗਿਆ, ਵਿਰਾਗ ਵਿੱਚ ਆਏ, ਅੱਖਾਂ ਭਰੀਆਂ ਔਰ ਫਿਰ ਖੁਸ਼ ਹੋ ਕੇ ਬੋਲੇ, ਖੁਸ਼ ਹੋ ਕੇ ਕਹਿੰਦੇ, ਹੇ ਗੁਰੂ ਰਾਮਦਾਸ, ਅਸੀਂ ਵੇਖਣ ਆਏ ਸੀ ਘੁੰਗਣੀਆਂ ਵੇਚਣ ਵਾਲਾ ਗੁਰੂ ਨਾਨਕ ਦੇ ਐਡੇ ਵੱਡੇ ਤਖਤ ਦਾ ਮਾਲਕ ਕਿਵੇਂ ਬਣ ਗਿਆ। ਅੱਜ ਪਤਾ ਲੱਗਾ ਗੁਰੂ ਰਾਮਦਾਸ, ਤੁਹਾਡੀ ਨਿਮਰਤਾ ਨੇ ਸਾਡਾ ਘਰ ਲੁੱਟ ਲਿਆ, ਤੁਹਾਡੀ ਨਿਮਰਤਾ ਨੇ ਸਾਡਾ ਸਭ ਕੁਝ ਲੁੱਟ ਲਿਆ। ਜੋ ਕੁਝ ਮੇਰੇ ਕੋਲ ਸੀ ਨਾ, ਅੱਜ ਤੁਹਾਡੀ ਨਿਮਰਤਾ ਨੇ ਉਹ ਵੀ ਮੇਰੇ ਕੋਲੋਂ ਖੋਹ ਲਿਆ ਸਭ ਕੁਝ। ਇਹ ਸੁਣਿਓ ਅਗਲੇ ਬਚਨ। ਕਹਿੰਦੇ ਸ਼੍ਰੀ ਚੰਦ ਖੁਸ਼ ਹੋਏ ਉਚਾਰਾ, ਖੁਸ਼ ਹੋ ਕੇ ਬੋਲੇ, ਸ਼੍ਰੀ ਚੰਦ ਖੁਸ਼ ਹੋਏ ਉਚਾਰਾ, ਇਸੀ ਤੌਰ ਕਰ ਲੁਟਿਓ ਹਮਾਰਾ, ਜੋ ਬਾਕੀ ਥੀ ਕੁਛ ਮੋਹ ਮੈਂ ਸੋ ਪਿਸ਼ੀਨ ਲਈ ਸਭ ਤੋਨੇ। ਕਹਿੰਦੇ ਜਿਹੜੀ ਕੋਈ ਮੈਂ ਮਾੜੀ ਮੋਟੀ ਲੈ ਕੇ ਆਇਆ ਸੀ ਉਹ ਵੀ ਤੁਸੀਂ ਖੋਹ ਲਿਆ, ਤੁਹਾਡੀ ਨਿਮਰਤਾ ਨੇ ਸਾਡਾ ਘਰ ਲੁੱਟ ਲਿਆ। ਗੁਰੂ ਰਾਮਦਾਸ, ਤੁਹਾਡੀ ਨਿਮਰਤਾ ਨੇ ਤੁਹਾਨੂੰ ਇਸ ਤਖਤ ਦਾ ਮਾਲਕ ਬਣਾ ਦਿੱਤਾ। ਸਾਧ ਸੰਗਤ, ਫਿਰ ਬਾਬਾ ਸ਼੍ਰੀ ਚੰਦ ਸਾਹਿਬ ਕਹਿ ਕੇ ਗਏ, ਕਹਿੰਦੇ ਗੁਰੂ ਰਾਮਦਾਸ, ਜਿਹੜਾ ਤੇਰੇ ਇਸ ਸਰ ਵਿੱਚ ਭਾਵ ਸਰੋਵਰ ਵਿੱਚ ਮੱਜਨ ਇਸ਼ਨਾਨ ਕਰੇਗਾ, ਕਿੱਡਾ ਵੀ ਵੱਡਾ ਪਾਪੀ ਹੋਏਗਾ, ਉਹਦੇ ਕਰੋੜਾਂ ਪਾਪ ਉਤਰ ਜਿਆ ਕਰਨਗੇ। ਸਾਧ ਸੰਗਤ, ਉਸ ਸਰੋਵਰ ਨੂੰ ਬਹੁਤ ਵੱਡੀਆਂ ਬਖਸ਼ਿਸ਼ਾਂ ਸੀ। ਜਾਣ ਲੱਗਿਆਂ ਬਾਬਾ ਸ਼੍ਰੀ ਚੰਦ ਸਾਹਿਬ ਵੀ ਉਹਨੂੰ ਬਖਸ਼ਿਸ਼ ਦੇ ਕੇ ਗਏ। ਐਵੇਂ ਨਹੀਂ, ਮੈਂ ਕਈ ਬੰਦੇ ਗੁੱਸਾ ਕਰਦੇ ਨੇ, ਮੈਨੂੰ ਪਤਾ ਉਹ ਫੇਸਬੁੱਕਾਂ ਤੇ ਕੱਢਦੇ ਰਹਿੰਦੇ ਨੇ ਸਾਡੇ ਤੇ ਗੁੱਸਾ ਕੱਢੀ ਜਾਣ, ਪਰ ਇਹ ਹਕੀਕਤ ਹੈ, ਗੁਰੂ ਰਾਮਦਾਸ ਦੇ ਦਰ ਵਰਗਾ ਦੁਨੀਆ 'ਚ ਕੋਈ ਦਰ ਨਹੀਂ ਹੈ।
ਜਿਹਨੂੰ ਕਿਤੇ ਥਾਂ ਨਾ ਮਿਲੇ, ਉਹਨੂੰ ਗੁਰੂ ਰਾਮਦਾਸ ਦੇ ਘਰ ਵਿੱਚ ਥਾਂ ਮਿਲਦੀ ਹੈ। ਜਿਹਦਾ ਕਿਤੇ ਰੋਗ ਨਾ ਹਟੇ, ਉਹਦਾ ਗੁਰੂ ਰਾਮਦਾਸ ਦੇ ਘਰ ਵਿੱਚ ਹਟਦਾ ਹੈ। ਜਿਹਨੂੰ ਕੋਈ ਦੁਨੀਆ ਵਿੱਚ ਥਾਂ ਨਾ ਮਿਲੇ, ਉਹਨੂੰ ਗੁਰੂ ਰਾਮਦਾਸ ਦੇ ਘਰ ਵਿੱਚ ਥਾਂ ਮਿਲਦੀ ਹੈ। ਸੱਜਣੋ, ਉਹ ਗੁਰਦੁਆਰਾ ਨਹੀਂ ਹੈ, ਉਹ ਕੱਲਾ ਸਰੋਵਰ ਨਹੀਂ ਹੈ। ਉੱਥੇ ਪਤਾ ਕੀ ਬਖਸ਼ਿਸ਼ ਹੈ? ਡਿੱਠੇ ਸਭੇ ਥਾਵ ਨਹੀਂ ਤੁਧ ਜਿਹਿਆ, ਵੱਧੋਂ ਪੁਰਖ ਵਿਧਾਤੇ ਤਾਂ ਤੂੰ ਸੋਹਿਆ। ਵਸਦੀ ਸਗਨਾ ਪਾਰ ਅਨੂਪ ਰਾਮਦਾਸਪੁਰ, ਹਰਹਾ ਨਾਨਕ ਕਸਮਲ ਜਾਏ ਨਾਈਐ ਰਾਮਦਾਸ ਸਰ। ਉੱਥੇ ਭਿਆਨਕ ਤੋਂ ਭਿਆਨਕ ਪਾਪ ਉਤਰਦੇ ਨੇ ਜਾ ਕੇ। ਸਤਿਗੁਰੂ ਕਿਰਪਾ ਬਖਸ਼ਿਸ਼ ਕਰਨ, ਆਪਾਂ ਨਿਮਰਤਾ ਰੱਖੀਏ, ਨਾਮ ਜਪੀਏ, ਫੇਰ ਇਹ ਪੁਰਬ ਮਨਾਏ ਸਫਲ ਨੇ। ਔਰ ਇਹ ਮੇਰੇ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਧੰਨ ਬਾਬਾ ਸ਼੍ਰੀ ਚੰਦ ਸਾਹਿਬ ਜੀ ਤੋਂ ਅੱਗੇ ਉਦਾਸੀ ਮਤ ਸ਼ੁਰੂ ਕਰਾ ਕੇ, ਗੁਰੂ ਦੀਆਂ ਗੁਰੂ ਜਾਣਦਾ, ਉਹਨਾਂ ਨੂੰ ਪਤਾ ਸੀ ਛੇਵੇਂ ਪਾਤਸ਼ਾਹ ਤੋਂ ਜਾ ਕੇ ਅੱਗੇ ਜੰਗਾਂ ਦੇ ਦਿਨ ਸ਼ੁਰੂ ਹੋਣੇ ਨੇ, ਦਸਵੇਂ ਪਾਤਸ਼ਾਹ ਤੱਕ ਫਿਰ ਜੰਗਾਂ ਹੋਣਗੀਆਂ, ਅਨੰਦਪੁਰ ਸਾਹਿਬ ਛੱਡਣੇ ਪੈਣਗੇ। ਉਸ ਵਕਤ ਉਦਾਸੀਆਂ ਨੇ ਫਿਰ ਬਾਬਾ ਸ਼੍ਰੀ ਚੰਦ ਸਾਹਿਬ ਦੇ ਮੱਤ ਦੇ ਭਾਈ ਗੁਰਬਖਸ਼ ਨੇ ਅਨੰਦਪੁਰ ਸਾਹਿਬ ਦੀਵਾ ਜਗਾਉਂਦੇ ਰਹੇ। ਗੁਰੂ ਗ੍ਰੰਥ ਸਾਹਿਬ ਜੀ ਦੇ ਅੱਜ ਜੇ ਸਾਡੇ ਕੋਲ ਸਰੂਪ ਨੇ, ਇਹ ਬਾਬਾ ਸ਼੍ਰੀ ਚੰਦ ਸਾਹਿਬ ਜੀ ਦੇ ਉਦਾਸੀ ਮੱਤ ਦੇ ਅੱਗੇ ਸਾਧੂਆਂ ਕਰਕੇ ਦੇਣ ਹੈ, ਕਿਉਂਕਿ ਖਾਲਸਿਆਂ ਦੇ ਦਿਨ ਤਾਂ ਇਦਾਂ ਦੇ ਰਹੇ ਜਦੋਂ ਜੰਗਲਾਂ 'ਚ ਰਹਿਣਾ ਪਿਆ, ਪੱਤਾ ਪੱਤਾ ਸਿੰਘਾਂ ਦਾ ਵੈਰੀ ਹੋ ਗਿਆ, ਸਿੱਖਾਂ ਦੇ ਸਿਰਾਂ ਦੇ ਮੁੱਲ ਰੱਖ ਤੇ ਸਿੱਖ ਲੱਭਿਆ ਨਹੀਂ ਸੀ ਲੱਭਦੇ ਖਾਲਸੇ, ਜੰਗਲਾਂ 'ਚ ਰਹਿਣਾ ਪਿਆ, ਕੰਦਮੂਲ ਚੁਣ ਕੇ ਖਾਣੇ ਪਏ। ਉਦੋਂ ਸਾਧ ਸੰਗਤ ਉਦਾਸੀਆਂ ਵੇਲੇ ਇਹ ਸਰੂਪ ਸਾਂਭ ਕੇ ਰੱਖਦੇ ਰਹੇ। ਔਰ ਮੈਂ ਆਪਣੀ ਹਯਾਤੀ 'ਚ ਛੋਟੀ ਉਮਰੇ ਜਦੋਂ ਪਾਠ ਸਿੱਖਿਆ, ਉਦੋਂ ਉਦਾਸੀ ਪਾਠੀ ਸੀ ਔਰ ਸਿੱਧੇ ਲੰਗੋਟ ਲਾਉਂਦੇ ਸੀ ਤੇ ਇੰਨਾ ਸ਼ੁੱਧ ਪਾਠ ਉਹਨਾਂ ਕੋਲੋਂ ਅੱਗੇ ਪਾਠੀ ਸਿੱਖਦੇ ਸੀ। ਮੈਂ ਉਹਨਾਂ ਉਦਾਸੀ ਪਾਠੀਆਂ ਨਾਲ ਪਾਠ ਕਰਦਾ ਰਿਹਾ ਜਿਹੜੇ ਲੰਗੋਟ ਲਾ ਕੇ ਪਾਠ ਕਰਦੇ ਰਹੇ। ਸਾਧ ਸੰਗਤ ਇਹ ਨਾ ਸਮਝੀਏ ਵੀ ਆਹ ਮਤ ਹੋਰ ਹੈ, ਆਹ ਹੋਰ ਹੈ, ਇਹ ਸਭ ਮੇਰੇ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਇੱਕੋ ਹੀ ਫੁਲਵਾੜੀ ਹੈ। ਨਾਮ ਜਪੋ, ਬਾਣੀ ਪੜ੍ਹੋ, ਬਸ ਧਰਮ ਦੀ ਕਿਰਤ ਕਰੋ, ਫਿਰ ਇਹ ਜੀਵਨ ਜਨਮ ਸਫਲ ਹੁੰਦਾ ਹੈ। ਸਤਿਗੁਰੂ ਕਿਰਪਾ ਬਖਸ਼ਿਸ਼ ਕਰਨ, ਸਾਰੀਆਂ ਸੰਗਤਾਂ ਦੀ ਹਾਜ਼ਰੀ ਪ੍ਰਵਾਨ ਹੋਵੇ। ਮਹਾਂਪੁਰਸ਼ ਬਹੁਤ ਵੱਡੀ ਸੇਵਾ ਕਰਦੇ ਨੇ, ਮੈਨੂੰ ਪਤਾ ਹੈ। ਇਹ ਮੈਨੂੰ ਉਦਣ ਕਹਿੰਦੇ ਸੀ ਸਾਡੇ ਕੋਲ ਨਹੀਂ ਕੁਛ ਵੀ, ਆਹ ਡੇਰੇ ਤੋਂ ਬਾਅਦ ਦਵਾਈ ਬਾਹਰ ਲੈ ਜਾਓ ਤਾਂ ਕਹਿੰਦੇ ਪਾਣੀ ਬਣ ਜਾਂਦਾ। ਕਿਸੇ ਨੇ ਸਿਫਾਰਿਸ਼ ਕੀਤੀ, ਮੁੱਖ ਮੰਤਰੀ ਦੇ ਕਿਸੇ ਖਾਸ ਬੰਦੇ ਨੂੰ ਚਾਹੀਦੀ ਹੋਣੀ ਦਵਾਈ, ਉਹਨਾਂ ਨੇ ਅਫਸਰ ਭੇਜਤੇ ਜੀ ਦਵਾਈ ਸਾਨੂੰ ਡੋਲੂ 'ਚ ਪਾ ਦਿਓ, ਬੋਤਲ 'ਚ ਪਾ ਦਿਓ। ਤਾਂ ਬਾਬਾ ਜੀ ਕਹਿੰਦੇ ਭਾਈ ਤੁਸੀਂ ਇੰਨੀਆਂ ਸਿਫਾਰਸ਼ਾਂ ਨਾ ਲਿਆਓ, ਲੈ ਜਾਓ ਬੇਸ਼ੱਕ, ਪਰ ਜਦੋਂ ਆਹ ਸਥਾਨ ਤੋਂ ਬਾਹਰ ਚੱਲ ਜਾਣੀ ਹੈ, ਪਾਣੀ ਹੈ ਸਾਡਾ ਨਹੀਂ ਇਹਦੇ ਵਿੱਚ ਕੁਛ ਵੀ।
ਇਹ ਤਾਂ ਇਸ ਸਥਾਨ ਦੀ ਭਗਤੀ ਬੰਦਗੀ ਕਰਕੇ ਬਰਕਤ ਹੈ, ਸਾਡਾ ਥੋੜ੍ਹੀ ਹੈ। ਸਾਡੇ ਵੱਲੋਂ ਲੈ ਜਾਓ ਤੁਸੀਂ, ਫਿਰ ਉਹਨਾਂ ਨੂੰ ਵੀ ਇੱਥੇ ਆ ਕੇ ਪੀਣੀ ਪਈ ਦਵਾਈ। ਕਹਿਣ ਤੋਂ ਭਾਵ ਇਹ ਹੈ, ਬੰਦਗੀ ਵਾਲੇ ਜਿਹੜੇ ਨੇ ਉਹ ਆਪਣੇ ਸਿਰ ਨਹੀਂ ਲੈਂਦੇ ਕੁਝ ਵੀ, ਉਹ ਸਭ ਕੁਝ ਕਹਿੰਦੇ ਗੁਰੂ ਦਾ ਆ, ਭਾਈ ਉਹਨਾਂ ਦਾ ਦਿੱਤਾ ਆ, ਸਾਡਾ ਨਹੀਂ ਕੁਝ ਨਹੀਂ। ਸਤਿਗੁਰ ਕਿਰਪਾ ਬਖਸ਼ਿਸ਼ ਕਰਨ, ਨਾਮ ਜਪੋ, ਬਾਣੀ ਪੜੋ, ਇਹ ਜੀਵਨ ਜਨਮ ਸਫਲ ਹੋਵੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਧੰਨਵਾਦ। ਕੋਟਾਨ ਕੋਟ ਸ਼ੁਕਰ ਪਿਤਾ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਜਿਨ੍ਹਾਂ ਨੇ ਆਪ ਬਖਸ਼ਿਸ਼ਾਂ ਕਿਰਪਾ ਕੀਤੀ। ਬਾਬਾ ਜੀ ਦਾ ਧੰਨਵਾਦ, ਉਹਨੇ ਤੁਹਾਡੇ ਦਰਸ਼ਨ ਕਰਾਏ। ਮੇਰੇ ਨਾਲ ਸਨੇਹ ਕਰਦੇ ਨੇ, ਪਿਆਰ ਕਰਦੇ ਨੇ, ਇਸ ਕਰਕੇ ਇਹਨਾਂ ਦਾ ਹੁਕਮ ਹੁੰਦਾ। ਕੱਲ੍ਹ ਦਾ ਦਿਨ ਮੈਂ ਬਾਬਾ ਜੀ ਤਪ ਸਥਾਨਾਂ ਤੇ ਉੱਥੇ ਹਾਜ਼ਰੀ ਹੈ, ਇਸ ਲਈ ਅੱਜ ਦਾ ਦਿਨ ਬਾਬਾ ਜੀ ਨੇ ਹੁਕਮ ਕੀਤਾ, ਕਹਿੰਦੇ ਕੋਈ ਨਹੀਂ ਗਿਆਰਾਂ ਨੂੰ ਹਾਜ਼ਰੀ ਭਰ ਜਾਓ, ਤਾਂ ਰਾਤ ਦਾ ਦੀਵਾਨ ਰੱਖਿਆ। ਸਭ ਦਾ ਧੰਨਵਾਦ। ਆਏ ਹੋਏ ਢਾਡੀ ਜਥੇ ਨੂੰ, ਦਰਸ਼ਨ ਸਿੰਘ ਜੀ ਉਹਨਾਂ ਦਾ ਢਾਡੀ ਜਥਾ ਪਹੁੰਚ ਗਿਆ। ਔਰ ਅਗਲਾ ਪ੍ਰੋਗਰਾਮ ਸਰਵਣ ਕਰੋ। ਮੈਨੂੰ ਛੁੱਟੀਆਂ ਬਖਸ਼ੋ। ਗੱਜ ਕੇ ਫਤਿਹ ਬੁਲਾਓ, ਸੀਸ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।